ਤੇ ਜੇ ਮੈਂ ਸਰਕਾਰ ਦੀ ਗੱਲ ਕਰਾਂ, ਜੇਕਰ ਪੰਜਾਬ ਸਰਕਾਰ ਦੀ ਗੱਲ ਕਰਾਂ, ਇਹਨਾਂ ਨੇ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਵੀ ਦੇਵਾਂਗੇ, ਅਜੇ ਤੇ ਮਿਲਿਆ ਨਹੀਂ, ਉਹ ਵੀ ਪੰਜ ਏਕੜ ਵਾਲਿਆਂ ਨੂੰ, ਜਿਨ੍ਹਾਂ ਦੇ ਪੱਚੀ ਤੀਹ ਕਿੱਲੇ ਨੇ, ਬਾਕੀ ਕਿੱਲਿਆਂ ਦਾ ਖਰਚ ਕੌਣ ਦੇਊਗਾ? ਤੇ ਜੇ ਮੈਂ ਗੱਲ ਕਰਾਂ ਕੇਂਦਰ ਸਰਕਾਰ ਦੀ, ਜਿਨ੍ਹਾਂ ਨੇ ਪੰਜਾਬ ਸਰਕਾਰ ਤੋਂ ਹਿਸਾਬ ਮੰਗਿਆ, ਤੁਹਾਨੂੰ ਬਾਰਾਂ ਸੌ ਕਰੋੜ ਰੁਪਈਆ ਦਿੱਤਾ ਸੀ, ਪਹਿਲਾਂ ਉਹਦਾ ਹਿਸਾਬ ਦਿਓ ਤੇ ਬਾਅਦ ਦੇ ਵਿੱਚ ਸੋਲਾਂ ਸੌ ਕਰੋੜ ਰੁਪਈਆ ਤੁਹਾਨੂੰ ਦਿਆਂਗੇ। ਤੇ ਜੇ ਮੈਂ ਸੋਲਾਂ ਸੌ ਕਰੋੜ ਦੀ ਗੱਲ ਕਰਾਂ, ਇੱਕ ਘਰ ਨੂੰ ਅੱਠ ਹਜ਼ਾਰ ਰੁਪਈਆ ਆਉਂਦਾ ਜਿਹਨਾਂ ਨਾਲ ਹੜ੍ਹਾਂ ਨਾਲ ਸਾਰਾ ਏਰੀਆ ਪ੍ਰਭਾਵਿਤ ਹੋਇਆ। ਤੇ ਅੱਠ ਹਜ਼ਾਰ ਨਾਲ ਦੇਖ ਲਓ ਕਿਸਾਨ ਆਪਦੇ ਬੱਚੇ ਪੜ੍ਹਾਊ ਕਿ ਦਵਾਈਆਂ ਲਊ ਕਿ ਘਰ ਦਾ ਖਰਚਾ ਤੋਰੂ। ਮੈਂ ਸਮਝਦਾ ਕਿ ਅਸੀਂ ਹਲੇ ਵੀ ਨਹੀਂ ਜਾਗੇ। ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਨਾ ਤਾਂ ਕਿਸਾਨ ਵਾਸਤੇ ਨੀਤੀ ਆ, ਨਾ ਮਜ਼ਦੂਰ ਵਾਸਤੇ ਨੀਤੀ ਆ, ਨਾ ਛੋਟੇ ਦੁਕਾਨਦਾਰਾਂ ਵਾਸਤੇ ਨੀਤੀ ਆ। ਸਾਡੀ ਬਦਕਿਸਮਤੀ, ਅਸੀਂ ਜਾਗੇ ਹੀ ਨਹੀਂ। ਆ ਐਮਐਲਏ ਬਣਾ ਦਿਓ, ਐਮਪੀ ਬਣਾ ਦਿਓ, ਇੱਥੋਂ ਬਣਾ ਕੇ ਤੋਰ ਦਿੰਦੇ ਆ, ਪਰ ਕਿਸਾਨੀ ਦਾ ਕਿਸੇ ਨੇ ਅੱਜ ਤਾਈਂ ਮੁੱਦਾ ਨਹੀਂ ਉਠਾਇਆ। ਜੇ ਮੈਂ ਗੱਲ ਕਰਾਂ ਸਾਡੀ ਔਰ ਔਨ ਸਿਵਲਾਈਜੇਸ਼ਨ, ਸਾਡੀ ਪੁਰਾਣੀ ਸਭਿਅਤਾ, ਜਦੋਂ ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਮੁਫਤ ਸੀ, ਥੋੜੇ ਪੈਸਿਆਂ ਨਾਲ ਬੱਚੇ ਪੜ੍ਹ ਜਾਂਦੇ ਸੀ ਤੇ ਸਾਡਾ ਜਿਹੜਾ ਖਾਣਾ ਪਾਣੀ ਬੜਾ ਵਧੀਆ ਸੀ ਤੇ ਉਹਦੇ ਨਾਲ ਕਿਸੇ ਵੀ ਕਿਸਾਨ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਸੀ, ਪਰਿਵਾਰ ਵਧੀਆ ਚੱਲਦਾ ਸੀ। ਅੱਜ ਜੇ ਮੈਂ ਗੱਲ ਕਰਾਂ ਬਿਮਾਰੀਆਂ ਦੀ, ਸਾਰਾ ਮੁਲਕ ਜਿਹੜਾ ਅੱਧਾ ਮੁਲਕ ਆ, ਤੁਸੀਂ ਮੈਨੂੰ ਹੱਥ ਖੜਾ ਕਰਕੇ ਦੱਸ ਦਿਓ ਵੀ ਸਾਡੇ ਘਰੇ ਦਵਾਈ ਇੱਕ ਦੇ ਵੀ ਹੈ ਨਹੀਂ। ਮੈਂ ਨਾ ਉਹ ਘਰ ਹੈ ਹੀ ਨਹੀਂ ਪੰਜਾਬ ਦੇ ਵਿੱਚ ਜਿੱਥੇ ਸਾਰਾ ਪਰਿਵਾਰ ਜਿਹੜਾ ਦਵਾਈਆਂ ਦੀ ਲਪੇਟ ਦੇ ਵਿੱਚ ਆਇਆ ਹੋਇਆ। ਅੱਧੀ ਜਿਹੜੀ ਆਪਣੀ ਜਿਣਸ ਆ ਕਮਾਈ, ਉਹ ਦਵਾਈਆਂ 'ਚ ਚਲੀ ਜਾਂਦੀ ਆ। ਉਹਦਾ ਕਾਰਨ ਕੀ ਆ? ਅਸੀਂ ਖੇਤੀ ਕਰਦੇ ਆ, ਅਸੀਂ ਆਪ ਦੇ ਜੋਗੀ ਫਸਲ ਦਾ ਕੀ ਕਰਨੀ ਆ, ਲੋਕਾਂ ਜੋਗੀ ਵੀ ਅਸੀਂ ਬਿਨਾਂ ਜ਼ਹਿਰਾਂ ਤੋਂ ਨਹੀਂ ਕਰ ਸਕਦੇ। ਵੇਖੋ ਵੇਖ ਅਸੀਂ ਦਵਾਈਆਂ ਪਾਈ ਜਾਂਦੇ ਆ, ਸਪਰੇਆਂ ਕਰੀ ਜਾਂਦੇ ਆ। ਤੇ ਜਿਹੜੀਆਂ ਇਹ ਸਰਕਾਰਾਂ, ਇਹਨਾਂ ਨੇ ਲੁੱਟ ਖਸੁੱਟ ਕੀਤੀ ਹੋਈ ਆ, ਜਿਹੜੀਆਂ ਡੁਪਲੀਕੇਟ ਦਵਾਈਆਂ, ਤੇ ਜੇ ਮੈਂ ਦੂਜੀਆਂ ਦਵਾਈਆਂ ਦੀ ਗੱਲ ਕਰਾਂ ਜਿਹੜੀਆਂ ਆਪਾਂ ਮਨੁੱਖਾਂ 'ਚ ਵਰਤਦੇ, ਉਹ ਵੀ ਡੁਪਲੀਕੇਟ ਆ। ਇਸ ਕਰਕੇ ਸਾਨੂੰ ਅੱਜ ਜਾਗਣ ਦੀ ਲੋੜ ਆ। ਮੈਂ ਸਮਝਦਾ ਜੇ ਤੁਸੀਂ ਕਿਸਾਨੀ ਬਚਾਉਣੀ ਆ ਤੇ ਸਾਨੂੰ ਲੜਾਈ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਕੇਂਦਰ ਸਰਕਾਰ ਨੇ ਲੜਨੀ ਆ, ਨਾ ਪੰਜਾਬ ਸਰਕਾਰ ਨੇ ਲੜਨੀ ਆ। ਆਹ ਸਰਕਾਰ ਤੁਸੀਂ ਦੇਖਦੀ ਆ ਚਾਰਾਂ ਸਾਲਾਂ ਤੋਂ, ਇਹਨੇ ਜਿਹੜਾ ਕਿਸਾਨਾਂ ਨੂੰ ਦਿਵਾਲੀਆ ਕਰਤਾ। ਆ ਜਿਹੜੇ ਕਿਸਾਨ ਸਾਡੇ ਹੜ੍ਹਾਂ ਦੇ ਵਿੱਚ ਮਾਰੇ ਗਏ ਨੇ, ਜੇਕਰ ਲੋਕਾਂ ਦਾ ਹਵਾਮ ਨਾ ਉੱਠਦਾ, ਫਿਲਮੀ ਐਕਟਰ ਨਾ ਉੱਠਦੇ, ਸੰਤ ਸਮਾਜ ਨਾ ਉੱਠਦਾ, ਜਥੇਬੰਦੀਆਂ ਨਾ ਉੱਠਦੀਆਂ, ਤਾਂ ਉਹਨਾਂ ਦੀ ਕੀ ਹਾਲਤ ਹੋਣੀ ਸੀ? ਉਹਨਾਂ ਨੂੰ ਬੂਥੇ ਫੜਨੇ ਪੈਣੇ ਸੀ ਮੰਗਣ ਲਈ, ਜਿਵੇਂ ਬਿਹਾਰ ਤੇ ਬੰਗਾਲ ਦੇ ਮੰਗਤੇ ਮੰਗਦੇ ਨੇ। ਤੇ ਮੈਂ ਸਮਝਦਾ ਤੁਹਾਡੀ ਬੜੀ ਵੱਡੀ ਕਾਮਯਾਬੀ ਆ ਜਿਨ੍ਹਾਂ ਨੇ ਆਪਾਂ ਹੜ੍ਹ ਪੀੜਤਾਂ ਲਈ ਟਾਈਮ ਕੱਢਿਆ ਤੇ ਹੜ੍ਹ ਪੀੜਤਾਂ ਲਈ ਆਪਾਂ ਵੱਡੀ ਤੋਂ ਵੱਡੀ ਕੁਰਬਾਨੀ ਕੀਤੀ ਆ। ਸਾਰੇ ਮੈਂ ਵੇਖਦਾ ਰਹਿੰਦਾ ਆਪਾਂ ਫੋਟੋਆਂ ਤੇ ਵੀ ਜੋ ਵੀ ਸੇਵਾ ਕਰੀ ਜਾਂਦੇ, ਕੋਈ ਜਥੇਬੰਦੀ ਕੁਛ ਲਈ ਜਾਂਦੀ ਆ, ਕੋਈ ਅਨਾਜ ਲਈ ਜਾਂਦਾ, ਕੋਈ ਤੂੜੀ ਲਈ ਜਾਂਦਾ, ਕੋਈ ਪੱਠੇ ਲਈ ਜਾਂਦਾ। ਜੇ ਮੈਂ ਅੱਜ ਦੀ ਗੱਲ ਕਰਾਂ, ਸਾਡੇ ਸੰਤ ਮਹਾਪੁਰਸ਼ ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਿਆਂ ਵਾਲੇ, ਸੰਤ ਬਾਬਾ ਮਹਿੰਦਰ ਸਿੰਘ ਜੀ ਜਨੇਰ ਟਕਸਾਲ ਵਾਲੇ, ਸੰਤ ਬਾਬਾ ਜੀ ਬਲਦੇਵ ਸਿੰਘ ਜੀ ਜੋਗੇ ਵਾਲੇ, ਜਿਨ੍ਹਾਂ ਨੇ ਇੱਕ ਤਹੱਈਆ ਕੀਤਾ ਵੀ ਇਹ ਜਿਹੜੇ ਪਿੰਡ ਆ ਸਾਰੇ ਅਸੀਂ ਇਹਨਾਂ ਦੀ ਜ਼ਮੀਨ ਪੱਧਰੀ ਕਰਕੇ ਦੇਵਾਂਗੇ ਤੇ ਉਹਨਾਂ ਦੀ ਕਣਕ ਬੀਜ ਕੇ ਦੇਵਾਂਗੇ। ਤੇ ਸਾਡੀ ਵੀ ਡਿਊਟੀ ਲਾਈ ਆ ਦਾਸ ਜੀ ਦੀ ਵੀ ਜੇ ਕੋਈ ਇੱਕ ਬੋਰੀ ਦੇ ਸਕਦਾ ਡੀਏਪੀ ਦੀ ਜਾਂ ਕੋਈ ਬੀਜ ਦੇ ਸਕਦਾ ਤੇ ਸੰਗਣ ਦੀ ਲੋੜ ਨਹੀਂ, ਹਾਰ ਨੂੰ ਮਦਦ ਕਰਨੀ ਚਾਹੀਦੀ ਉਹਨਾਂ ਦੀ। ਮੈਂ ਵੀ ਇਸ ਕਰਕੇ ਸਾਰਿਆਂ ਨੂੰ ਦੱਸਣਾ ਚਾਹੁੰਦਾ ਹੁਣ ਵੀ ਜਿੰਨੇ ਆਪਾਂ ਕਿਸਾਨ ਬੈਠੇ ਨੇ, ਇੱਕ ਇੱਕ ਬੋਰੀ ਯਾਰ ਜ਼ਰੂਰ ਵਾਧੂ ਲਓ। ਜਿਹੜੇ ਆਪਣੇ ਕਿਸਾਨ ਗਰੀਬ ਨੇ, ਜਿਨ੍ਹਾਂ ਦੀ ਫਸਲ ਮਾਰੀ ਗਈ, ਪੱਠੇ ਮਾਰੇ ਗਏ, ਉਹਨਾਂ ਨੂੰ ਆਪਾਂ ਰਲ ਕੇ ਤੁਸੀਂ ਲਿਖਾਓ ਵੀ ਇੰਨੀਆਂ ਬੋਰੀਆਂ ਦੇਵਾਂਗੇ। ਦਸ ਬੋਰੀਆਂ ਦਾਸ ਨੇ ਲਿਖਾਤੀਆਂ ਸੀ ਵੀ ਮੈਂ ਇੰਨੀ ਕੁ ਜੋਗਾ ਹੈਗਾ, ਦਸ ਬੋਰੀਆਂ ਡੀਏਪੀ ਦੀਆਂ ਮੈਂ ਕਿਹਾ ਜੀ ਮੇਰੀਆਂ ਲਿਖ ਲਓ। ਤੇ ਤੁਸੀਂ ਵੀ ਇਸ ਗੱਲੋਂ ਸਾਰੇ ਲਿਖਾ ਦਿਓ ਵੀ ਇੰਨੀਆਂ ਬੋਰੀਆਂ ਮੈਂ ਦੇਊਂਗਾ। ਤੇ ਆਪਾਂ ਇਹ ਜਿਹੜੀ ਡੀਏਪੀ ਆ ਸਾਰੀ ਇਕੱਠੀ ਉੱਥੇ ਵੰਡਣੀ, ਇੱਕੋ ਦੇਣੀ। ਤੇ ਮੈਂ ਐਮਐਲਏ ਨੂੰ ਵੀ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਤੁਹਾਨੂੰ ਵੀ ਚਾਹੀਦਾ ਅੱਜ ਐਮਐਲਏ ਨੂੰ ਵੀ ਜਾ ਕੇ ਲੋਕਾਂ ਨਾਲ ਖੜਨਾ ਵੀ ਅਸੀਂ ਡੀਏਪੀ ਤੇ ਬੀਜ ਦਈਏ ਤੇ ਕਿਸਾਨਾਂ ਦੀ ਜਿਹੜੀ ਕਣਕ ਬੀਜੀ ਜਾਵੇ ਤੇ ਸਾਡਾ ਜਿਹੜਾ ਅਨਾਜ ਦਾ ਸਾਨੂੰ ਘਾਟਾ ਨਾ ਪਵੇ। ਤੇ ਜੇ ਮੈਂ ਗੱਲ ਕਰਾਂ ਅੱਜ ਜਿਹੜੀ ਪਰਾਲੀ ਦਾ ਬਹੁਤ ਵੱਡਾ ਮੁੱਦਾ, ਜਿੱਥੇ ਛੇ ਗਿਆਰਾਂ ਦੋ ਹਜ਼ਾਰ ਉੱਨੀ ਨੂੰ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਉੱਥੇ ਸਾਡਾ ਚਰਨਪਾਲ ਬਾਗੜੀ ਸੀ ਇੱਕ, ਤੇ ਸੂਬੇ ਸਰਕਾਰਾਂ ਦੇ ਪਚੱਤਰ ਐਡਵੋਕੇਟ ਸੀ। ਤੇ ਜਿੱਥੇ ਉਹ ਸੁਪਰੀਮ ਕੋਰਟ ਨੇ ਕਿਸਾਨਾਂ ਦੇ ਹੱਕ ਵਿੱਚ ਇੱਕ ਆਰਡਰ ਪੇਸ਼ ਕੀਤਾ ਸੀ ਵੀ ਕਿਸਾਨ ਦਾ ਜਿਹੜਾ ਚੌਵੀ ਕੁਇੰਟਲ ਝੋਨਾ ਤੇ ਚੌਵੀ ਕੁਇੰਟਲ ਪਰਾਲੀ ਜਿਹੜੀ ਖੇਤ ਦੇ ਵਿੱਚੋਂ ਨਿਕਲਦੀ ਆ, ਤੇ ਤੁਸੀਂ ਚੌਵੀ ਸੌ ਰੁਪਈਆ, ਸੌ ਰੁਪਈਆ ਪ੍ਰਤੀ ਕੁਇੰਟਲ ਕਿਸਾਨਾਂ ਨੂੰ ਪਰਾਲੀ ਦਾ ਦਿਓ ਤੇ ਕਿਸਾਨ ਅੱਗ ਨਹੀਂ ਲਾਉਣਗੇ। ਜੇਕਰ ਸੌ ਰੁਪਈਆ ਪਰਾਲੀ ਦਾ ਤੁਸੀਂ ਨਾ ਦਿੱਤਾ ਤੇ ਕਿਸਾਨ ਅੱਗ ਲਾ ਸਕਦੇ ਨੇ। ਅਸੀਂ ਉਹ ਸੁਪਰੀਮ ਕੋਰਟ ਦੇ ਆਰਡਰ ਤੇ ਪਹਿਰਾ ਦਿੱਤਾ, ਸਾਡੇ ਪਰਚੇ ਵੀ ਹੋਏ, ਪਰ ਉਹ ਪਰਚੇ ਸਰਕਾਰ ਆਪੇ ਰੱਦ ਕਰ ਦਿੱਤੀ ਮੌਕੇ ਦੀ। ਤੇ ਜੇ ਮੈਂ ਅੱਜ ਦੀ ਗੱਲ ਕਰਾਂ, ਅੱਜ ਉਹੀ ਸੁਪਰੀਮ ਕੋਰਟ ਜਿਹੜੀ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਆ, ਜਿਨ੍ਹਾਂ ਨੇ ਇੱਕ ਬੜਾ ਵੱਡਾ ਫੈਸਲਾ ਲਿਆ ਵੀ ਕਿਸਾਨ ਤੇ ਪਰਚੇ ਕਰੋ ਤੇ ਪੰਜ ਲੱਖ ਰੁਪਇਆ ਜੁਰਮਾਨਾ ਕਰੋ ਕਿਸਾਨ ਨੂੰ। ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਇਸ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ, ਇੰਨੀਆਂ ਇੰਡਸਟਰੀਆਂ ਜਿਹੜੀਆਂ ਤਿੰਨ ਸੌ ਪੈਂਹਠ ਦਿਨ ਧੂੰਆਂ ਛੱਡਦੀਆਂ ਤੇ ਕਿਸਾਨ ਦਾ ਜਿਹੜਾ ਧੂੰਆਂ ਉਹ ਕੇਵਲ ਤੇ ਕੇਵਲ ਛੇ ਪਰਸੈਂਟ ਧੂੰਆਂ ਸਾਰਾ। ਤੇ ਇੱਕ ਜਿਹੜਾ ਐਨ ਜੀ ਐਨ ਜੀ ਟੀ ਦਾ ਜੱਜ ਆ ਸਿਸੋਦੀਆ, ਉਹਨੇ ਕੱਲ ਇੱਕ ਵੈਟ ਜਾਰੀ ਕੀਤੀ ਆ ਵੀ ਕਿਸਾਨ ਨੂੰ ਤਾਂ ਐਵੇਂ ਹੀ ਇਹ ਨਿੰਦੀ ਜਾਂਦੇ ਨੇ। ਪਹਿਲਾਂ ਦਿੱਲੀ ਦੇ ਨਾਲ ਹਰਿਆਣਾ ਲੱਗਦਾ, ਹਰਿਆਣੇ ਦਾ ਧੂੰਆਂ ਨਹੀਂ ਜਾਂਦਾ ਉੱਥੇ, ਸਾਡੇ ਪੰਜਾਬ ਤੇ ਹੀ ਆਰਡਰ ਫੂਕਿਆ ਗਿਆ, ਨਾ ਕਿ ਹਰਿਆਣੇ ਤੇ, ਕਿਉਂਕਿ ਪੰਜਾਬ ਦੇ ਨਾਲ ਜਿਹੜਾ ਮੋਦੀ ਸਰਕਾਰ ਆ, ਬੀਜੇਪੀ ਦੀ ਭਾਜਪਾ ਸਰਕਾਰ ਆ, ਇਹ ਜਿਹੜਾ ਕਿਸਾਨਾਂ ਦੀ ਹਰ ਵੇਲੇ ਪਿੱਠ ਦੇ ਵਿੱਚ ਛੁਰਾ ਮਾਰਦੀ ਰਹਿੰਦੀ ਆ ਤੇ ਕਿਸਾਨ ਵਿਰੋਧੀ ਸਰਕਾਰ ਆ, ਕਿਉਂਕਿ ਇਹਨਾਂ ਨੇ ਕਸਰ ਨਹੀਂ ਛੱਡੀ। ਜਦੋਂ ਅਸੀਂ ਆਪਦੇ ਹੱਕ ਮੰਗਣ ਲਈ ਬਾਰਡਰਾਂ ਤੇ ਬੈਠੇ ਸੀ ਤੇ ਸਾਡੇ ਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਜਿਨ੍ਹਾਂ ਦੇ ਵਿੱਚ ਵੇਖ ਲਓ ਕਿੰਨੇ ਕਿਸਾਨ, ਸੈਂਕੜੇ ਕਿਸਾਨ ਸ਼ਹੀਦ ਹੋਏ ਨੇ ਤੇ ਕਿੰਨੇ ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਤੇ ਕਿੰਨੀ ਵੱਡੀ ਕੁਰਬਾਨੀ ਕਰਨੀ ਪਈ। ਤੇ ਜਿੱਥੇ ਆ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਦੀ ਆ, ਧੱਕੇ ਦੇ ਨਾਲ ਇਹਨਾਂ ਨੇ ਜਿਹੜਾ ਸਾਡਾ ਜਿਹੜਾ ਧਰਨਾ ਸੀ ਉਹ ਤਹਿਸ ਨਹਿਸ ਕੀਤਾ। ਅਸੀਂ ਕਦੀ ਨਹੀਂ ਭੁੱਲਾਂਗੇ। ਜੇ ਮੈਂ ਅੱਜ ਗੱਲ ਕਰਾਂ ਇਹਨਾਂ ਸਰਕਾਰਾਂ ਨੂੰ ਦਬਾਉਣ ਦੇ ਲਈ, ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਸਾਨੂੰ ਯੂਨਾਈਟ ਹੋਣ ਦੀ ਲੋੜ ਆ, ਸਾਨੂੰ ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਕਿਸਾਨ ਵੀਰੋ ਤੁਹਾਡੀ ਏਕਤਾ ਨਹੀਂ, ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਸਰਕਾਰ ਨੂੰ, ਕਿੱਡਾ ਮਰਜ਼ੀ ਜ਼ੋਰ ਲਾ ਲਿਓ, ਜਿਨ੍ਹਾਂ ਸਰਕਾਰਾਂ ਕਿਸਾਨਾਂ ਕੋਲੇ ਕੋਈ ਸੰਦ ਨਹੀਂ, ਜਿਨ੍ਹਾਂ ਕੋਲੇ ਕੋਈ ਸੰਦ ਮਿਲਦਾ ਨਹੀਂ, ਅਸੀਂ ਦੱਸ ਕੇ ਅੱਗ ਲਾਵਾਂਗੇ ਪ੍ਰਸ਼ਾਸਨ ਨੂੰ ਵੀ ਅੱਜ ਅਸੀਂ ਅੱਗ ਲਾਉਣੀ ਆ ਤੇ ਤੁਸੀਂ ਸਾਡਾ ਸਾਥ ਦੇ ਦਿਓ। ਹੱਥ ਖੜੇ ਕਰਕੇ ਦੱਸ ਦਿਓ, ਅੱਗ ਲਾਉਣੀ ਕਿ ਨਹੀਂ? ਸਾਰੇ ਕਿਸਾਨਾਂ ਨੇ ਇਹ ਜਜ਼ਬਾ ਦਿੱਤਾ ਵੀ ਅਸੀਂ ਅੱਗ ਲਾਵਾਂਗੇ। ਉਹ ਸਾਡੀ ਅੱਗ ਲਾਉਣ ਦੀ ਮਜਬੂਰੀ ਆ। ਅੱਗ ਲਾਉਣ ਨਾਲ ਸਾਡਾ ਵੀ ਨੁਕਸਾਨ ਹੁੰਦਾ, ਜਿੱਥੇ ਐਕਸੀਡੈਂਟ ਹੁੰਦੇ ਨੇ, ਜਿੱਥੇ ਸਾਡਾ ਧੂੰਆਂ ਜਿਹੜਾ ਸਾਨੂੰ ਵੀ ਖਰਾਬ ਕਰਦਾ, ਪਰ ਉਹ ਕੇਵਲ ਤੇ ਕੇਵਲ ਧੂੰਆਂ ਜਿਹੜਾ ਹੁੰਦਾ ਛੇ ਸੱਤ ਪਰਸੈਂਟ ਜਿਹੜਾ ਦੂਜੇ ਤੀਜੇ ਦਿਨ ਖਤਮ ਹੋ ਜਾਂਦਾ। ਸਰਕਾਰਾਂ ਨੇ ਕਿਹੜਾ ਧੂੰਏ ਦਾ ਬਹੁਤ ਵੱਡਾ ਇਸ਼ੂ ਬਣਾ ਕੇ, ਜੇ ਮੈਂ ਜਲੰਧਰ ਦੇ ਕਿਸਾਨ ਦੀ ਗੱਲ ਕਰਾਂ, ਜਿਹੜਾ ਸੋਲਾਂ ਮਰਲਿਆਂ ਦਾ ਮਾਲਕ ਸੀ ਕਿਸਾਨ, ਤੇ ਉਹਨੇ ਸਬਜ਼ੀ ਲਾਉਣੀ ਸੀ ਖੇਤ ਦੇ ਵਿੱਚ, ਤੇ ਉਹਨੇ ਸੋਲਾਂ ਮਰਲਿਆਂ ਨੂੰ ਅੱਗ ਲਾਈ, ਜਿੱਥੇ ਉਹਦੇ ਧੂੰਆਂ ਨਿਕਲ ਕੇ ਪ੍ਰਸ਼ਾਸਨ ਨੂੰ ਪਤਾ ਲੱਗਾ ਵੀ ਇੱਥੇ ਅੱਗ ਲੱਗੀ ਆ। ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਉਸ ਕਿਸਾਨ ਨੂੰ ਤੇ ਨਾਲੇ ਉਹਨੂੰ ਫੜ ਕੇ ਅੰਦਰ ਦਿੱਤਾ ਗਿਆ। ਬਾਈ ਤਰੀਕ ਦੀ ਗੱਲ ਆ, ਛੱਬੀ ਤਰੀਕ ਨੂੰ ਦਾਸ ਸਾਹਿਬ ਦੇ ਵਕੀਲ ਨੂੰ ਲੈ ਕੇ ਚੰਡੀਗੜ੍ਹੋਂ ਤੇ ਸੁਪਰੀਮ ਕੋਰਟ ਜਾ ਕੇ ਆਪਾਂ ਜਿਹੜੀ ਪਟੀਸ਼ਨ ਦਾਇਰ ਕਰਤੀ ਆ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮੈਂ ਹੁਣੇ ਵਕੀਲ ਨਾਲ ਗੱਲ ਕੀਤੀ ਸੀ। ਉਸ ਪਟੀਸ਼ਨ ਦਾ ਜਿਹੜਾ ਜਵਾਬ ਆ, ਦੀਵਾਲੀ ਤੋਂ ਸ਼ਾਇਦ ਪਹਿਲਾਂ ਆ ਜੇ, ਜੇ ਛੁੱਟੀਆਂ ਹੋਊਗਾ ਤਾਂ ਬਾਅਦ ਚ ਆ ਜਾਊਗਾ, ਕਿਉਂਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਅਸੀਂ ਉਹ ਕੇਸ ਦਾਇਰ ਕੀਤਾ।
ਸਾਨੂੰ ਪਰੋਸ ਕੇ ਦਿੱਤੇ ਗਏ ਹੈ। ਪਰੋਸ ਕੇ ਦੇਣ ਦਾ ਕਾਰਨ ਸਾਡੀ ਜਿਹੜੀ ਜਵਾਨੀ ਹੈ ਉਹਨੂੰ ਮਾਰਨਾ ਸੀਗਾ। ਜੇਕਰ ਜਵਾਨੀ ਮਰੂਗੀ ਤੇ ਜ਼ਮੀਨਾਂ ਤੇ ਕਾਬਜ਼ ਹੋਣਗੇ। ਬਹੁ ਗਿਣਤੀ ਤੁਹਾਨੂੰ ਮੈਂ ਦੱਸਾਂ, ਮੈਂ ਆਸਟ੍ਰੇਲੀਆ ਦੇ ਵਿੱਚ ਵੇਖ ਕੇ ਆਇਆ, ਉੱਥੋਂ ਦੇ ਜਿਹੜੇ ਵਾਸੀ ਹੈ ਉਹ ਓਰੀਜਨਲ ਲੋਕ ਹੈ, ਸਾਡੇ ਵਰਗੇ ਹੀ ਨੈਣ ਨਕਸ਼ ਹੈ, ਸਾਡੇ ਵਰਗੇ ਹੀ ਉਹਨਾਂ ਦੇ ਕੇਸ ਹੈ, ਸਾਡੇ ਨਾਲ ਹੀ ਉਹ ਮਿਲਦੇ ਜੁਲਦੇ ਹੈ। ਤਾਂ ਇਹਨਾਂ ਨੇ ਇੰਗਲੈਂਡ ਨੇ ਉੱਥੇ ਹਮਲਾ ਕਰਕੇ ਸਤਾਰਾਂ ਸੌ ਇਕਾਸੀ ਈਸਵੀ ਦੇ ਵਿੱਚ ਕੈਪਟਨ ਕੁੱਕ ਨੇ ਉੱਥੇ ਹਮਲਾ ਕੀਤਾ। ਉੱਥੋਂ ਦੇ ਵਿਦੇਸ਼ਾਂ ਨੂੰ, ਜਿਹੜੇ ਉੱਥੋਂ ਦੇ ਨਾਗਰਿਕ ਸੀ, ਉਹਨਾਂ ਨੂੰ ਚੱਕ ਕੇ ਉਹਨਾਂ ਨੂੰ ਨਸ਼ੇੜੀ ਬਣਾਇਆ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਨਾਲ ਹਰ ਹਰਬਾ ਵਰਤ ਕੇ ਉਹਨਾਂ ਦੀ ਅੱਜ ਜ਼ਮੀਨ ਤੇ ਇੱਕ ਇੰਗਲੈਂਡ ਕੰਟਰੀ ਅੱਜ ਕਾਬਜ਼ ਹੈ। ਜਿਹੜੇ ਉਹ ਓਰੀਜਨਲ ਲੋਕ ਹੈ, ਅੱਜ ਉਹ ਇੰਗਲੈਂਡ ਤੋਂ ਮੁੱਲ ਜ਼ਮੀਨ ਲੈ ਕੇ ਆਪਦਾ ਘਰ ਬ- ਬਣਾਉਣ ਨੂੰ ਤਿਆਰ ਹੈ ਜਾਂ ਆਪਦਾ ਘਰ ਬਣਾ ਰਹੇ ਹੈ। ਉੱਥੋਂ ਦੇ ਵਾਸੀਆਂ ਕੋਲੇ ਆਪਦੀ ਜਾਇਦਾਦ ਨਹੀਂ। ਇਹੀ ਇਹਨਾਂ ਸਰਕਾਰਾਂ ਨੇ ਵੀ ਇਹ ਸਾਰਾ ਕੁਝ ਉਹਨਾਂ ਕੰਟਰੀਆਂ ਤੋਂ ਸਿੱਖਿਆ। ਅਖੀਰ ਨੂੰ ਇਹਨਾਂ ਨੇ ਸਾਨੂੰ ਨਸ਼ੇੜੀ ਬਣਾ ਕੇ, ਸਾਡੀ ਜਵਾਨੀ ਖਤਮ ਕਰਕੇ, ਸਾਡਾ ਗਰੋਥ ਪੀਰੀਅਡ ਖਤਮ ਕਰਕੇ ਉਹਨਾਂ ਜ਼ਮੀਨਾਂ ਤੇ ਕਾਬਜ਼ ਹੋਣਾ। ਜੇ ਤਾਂ ਅਸੀਂ ਇਹਨਾਂ ਦੀ ਲੜਾਈ ਆਪਦੇ ਘਰੇਲੂ ਤੋਂ, ਆਪਦੇ ਘਰ ਤੋਂ ਸ਼ੁਰੂ ਕਰਕੇ ਲੜਨੀ ਸ਼ੁਰੂ ਕਰਾਂਗੇ ਤਾਂ ਤਾਂ ਅਸੀਂ ਇਹਨਾਂ ਨੂੰ ਪਛਾੜ ਸਕਦੇ ਹਾਂ, ਨਹੀਂ ਇਹ ਸਦਾ ਸਾਡੇ ਤੇ ਹਾਵੀ ਰਹਿਣਗੇ। ਜਿਵੇਂ ਫ੍ਰੀ ਟ੍ਰੇਡ ਜਿਹੜਾ ਸਮਝੌਤਾ ਹੋਣ ਨੂੰ ਤਿਆਰ ਹੈ, ਸੈਂਟਰ ਗੌਰਮੈਂਟ ਨੇ ਇੱਕ ਦਿਨ ਉਹਦੇ ਮੂਹਰੇ ਗੋਡੇ ਟੇਕਣੇ ਹੈ, ਕਿਉਂਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਰਾਹੀਂ ਜਿਹੜਾ ਸੈਂਟਰ ਸਰਕਾਰ ਹੈ ਉਹਨੂੰ ਕਬਜ਼ਾ ਕਰਨਾ ਪੈਣਾ ਇਹਦੇ ਤੇ, ਕਿਉਂਕਿ ਉਹ ਦਸਤਖਤ ਕਰ ਚੁੱਕੀ ਹੈ ਵੀ ਜਿੰਨਾ ਡਬਲਿਊ ਟੀ ਓ ਕਹੂਗਾ, ਜਿਹੜਾ ਸਮਝੌਤਾ ਕਹੂਗਾ, ਉਹ ਲਾਗੂ ਕੀਤਾ ਜਾਊਗਾ। ਜੇ ਵਰਲਡ ਟ੍ਰੇਡ ਜਿਹੜਾ ਸਮਝੌਤਾ ਹੁਣ ਫ੍ਰੀ ਟ੍ਰੇਡ ਹੋ ਰਿਹਾ, ਉਹਦੇ ਤਹਿਤ ਸਾਡੀਆਂ ਫਸਲਾਂ, ਸਾਡਾ ਦੁੱਧ ਹਰ ਇੱਕ ਸਾਡੇ ਹੱਥੋਂ ਜਾਂਦਾ ਰਹੂਗਾ, ਕਿਉਂਕਿ ਅਸੀਂ ਉਹਦੇ ਮੁਕਾਬਲੇ ਤੇ ਤਿਆਰ ਨਹੀਂ ਹੋਏਗੇ। ਸਾਨੂੰ ਆਪਦੀਆਂ ਫਸਲਾਂ ਪ੍ਰਤੀ, ਆਪਦੇ ਬੀਜਾਂ ਪ੍ਰਤੀ, ਆਪਦੀਆਂ ਜੋ ਦੁੱਧ ਪੈਦਾ ਕਰਦੇ ਉਹਦੇ ਪ੍ਰਤੀ ਤੇ ਸਰਕਾਰ ਦੇ ਇਹਨਾਂ ਸਮਝੌਤਿਆਂ ਦੇ ਖਿਲਾਫ ਇਕਜੁੱਟ ਹੋ ਕੇ ਲੜਾਈ ਲੜਨੀ ਪਊਗੀ।
ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਖੋਸਾ, ਸਾਡੀ ਪੰਜਾਬ ਦੀ ਟੀਮ, ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਮੰਦਰ ਸਿੰਘ ਉਗੋਕੇ, ਜ਼ਿਲ੍ਹੇ ਟੀਮ, ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਫਤਿਹ ਢਿੱਲੀ ਜੀ ਬੁਲਾਈ ਹੈ ਯਾਰ, ਚਾਹ ਚੂਹ ਤਾਂ ਤੁਸੀਂ ਪੀ ਲਈ ਆ ਸਾਰਿਆਂ ਨੇ, ਢਿੱਲੇ ਜੇ ਪੈ ਗਏ, ਥੋੜਾ ਜਿਹਾ ਹੁਸ਼ਿਆਰ ਹੋ ਜਾ, ਦੱਬ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਵੀਰੋ, ਜਦੋਂ ਆਪਣੇ ਕਰੋਨਾ ਦਾ ਟਾਈਮ ਆਇਆ ਸੀ ਨਾ, ਉਸ ਟਾਈਮ ਪੈਦਲ ਬੰਦੇ ਤੋਂ ਲੈ ਕੇ ਹਵਾਈ ਜਹਾਜ਼ ਤੱਕ ਬੰਦ ਹੋ ਗਏ ਸੀ, ਸਾਰੇ ਕਾਰੋਬਾਰ ਬੰਦ ਹੋ ਗਏ।
ਸਾਰੀਆਂ ਫੈਕਟਰੀਆਂ ਬੰਦ ਹੋ ਗਈਆਂ, ਸਰਕਾਰੀ ਦਫ਼ਤਰ ਬੰਦ ਹੋ ਗਏ ਸੀਗੇ, ਤੇ ਇਹ ਕੰਮ ਚੱਲਦਾ ਤੇ ਇੱਕੋ ਹੀ ਕੰਮ ਚੱਲਦਾ ਸੀ ਤੁਹਾਡੀ ਖੇਤੀ ਦਾ। ਉਦੋਂ ਤੋਂ ਹੀ ਕੇਂਦਰ ਸਰਕਾਰ ਦੀ ਜਾਂ ਪੰਜਾਬ ਦੀ ਕੋਈ ਸਰਕਾਰ ਹੈ ਜੋ ਉਹਦੀ ਅੱਖ ਤੁਹਾਡੀ ਖੇਤੀ ਤੇ ਆ ਗਈ ਵੀ ਇਹਨਾਂ ਦੀ ਜ਼ਮੀਨ ਨੂੰ ਕਿਵੇਂ ਨਾ ਕਿਵੇਂ ਕਬਜ਼ੇ ਹੇਠਾਂ ਕਰੀਏ, ਆਪਦੇ ਹੇਠਾਂ ਰੱਖੀਏ ਤੇ ਅਸੀਂ ਇਹ ਮੁਨਾਫਾ ਖੱਟੀਏ। ਤੁਹਾਡੇ ਤੇ ਕਾਲੇ ਕਾਨੂੰਨ ਲਾਗੂ ਕੀਤੇ, ਤੁਸੀਂ ਲੜ ਕੇ ਉਹਨਾਂ ਨੂੰ ਵਾਪਸ ਕਰਾਇਆ, ਫਿਰ ਤੁਹਾਡੇ ਤੇ ਲੈਂਡ ਪੂਲਿੰਗ ਵਾਲਾ ਠੋਕਤਾ, ਇਹ ਤੁਸੀਂ ਕੈਂਸਲ ਕਰਾਏ। ਕਿਵੇਂ ਹੋਏ ਕਿ ਇਹ ਕੈਂਸਲ? ਇਹ ਤੁਹਾਡੇ ਏਕੇ ਨੇ ਕਰਾਏ ਆ। ਤੁਹਾਨੂੰ ਇਕੱਠੇ ਰਹਿਣਾ ਪਊਗਾ। ਹੁਣ ਜਿਹੜਾ ਪਰਾਲੀ ਦਾ ਮੁੱਦਾ ਹੈ, ਪਰਾਲੀ ਦੇ ਮੁੱਦੇ ਦੇ ਉੱਤੇ ਸਾਡੇ ਪ੍ਰਧਾਨ ਜੀ ਨੇ ਕੇਸ ਲੜਿਆ। ਉਦੋਂ ਅਸੀਂ ਦੂਜੀ ਜਥੇਬੰਦੀ ਸੀ, ਚਰਨਜੀਤ ਸਿੰਘ ਬਾਗੜੀ ਦੇ ਨਾਲ ਅਸੀਂ ਉਹ ਪਰਾਲੀ ਦੇ ਮੁੱਦੇ ਤੇ ਕੇਸ ਲੜਿਆ। ਅਸੀਂ ਵੀ ਕੋਰਟ 'ਚ ਪੇਸ਼ ਹੁੰਦੇ ਰਹੇ ਹਾਂ ਜਾ ਕੇ। ਉਦੋਂ ਢਾਈ ਸੌ ਬੰਦੇ ਤੇ ਪਰਚਾ ਕੀਤਾ ਸੀ ਇਹਨਾਂ ਨੇ। ਜਦੋਂ ਕੋਰਟ 'ਚ ਜਾ ਕੇ ਪੇਸ਼ ਹੋਏ, ਕਹਿੰਦੇ ਕਿਸਾਨ ਕਿਉਂ ਆਏ ਆ? ਅਸੀਂ ਕਹੇ ਸਾਡੇ ਤੇ ਪਰਚਾ ਹੈ। ਜਿਹੜੇ ਵਕੀਲਾਂ ਨੇ, ਜਿਹੜੇ ਪੁਲਿਸ ਵਾਲਿਆਂ ਨੇ ਪਰਚਾ ਕੀਤਾ, ਉਹ ਕਹਿੰਦੇ ਇਹਦੇ ਪਰਚਾ ਹੀ ਕੋਈ ਨਹੀਂ ਹੈ। ਉੱਥੇ ਜਾ ਕੇ ਮੁੱਕਰ ਗਏ। ਅਸੀਂ ਕਿਹਾ ਅਸੀਂ ਕੀ ਲੈਣ ਆਉਣਾ ਸੀ, ਸਾਡੇ ਤੇ ਪਰਚਾ ਕੀਤਾ ਨਾ। ਕਹਿੰਦੇ ਕਾਹਦਾ ਕੀਤਾ ਪਰਚਾ? ਕਹਿੰਦੇ ਪਰਾਲੀ ਦਾ। ਪਰਾਲੀ ਦਾ ਕੇਸ ਚੱਲਿਆ, ਕਾਫੀ ਚਿਰ ਚੱਲਿਆ। ਉਦੋਂ ਮਗਰੋਂ ਉਹਨਾਂ ਨੇ ਇੱਕ ਫੈਸਲਾ ਕਰ ਲਿਆ ਸੀ ਕਿ ਵੀ ਸਾਡੇ ਨੂੰ ਜਿਹੜੇ ਝੋਨੇ ਚੋਂ ਬਚਤ ਹੁੰਦੀ ਆ, ਵੀਹ ਹਜ਼ਾਰ ਰੁਪਈਆ ਬਚਤ ਹੀ ਹੁੰਦੀ ਆ ਸਾਨੂੰ, ਬਾਕੀ ਸਾਡਾ ਖਰਚਾ ਹੀ ਨਿਕਲ ਜਾਂਦਾ। ਸਾਨੂੰ ਵੀਹ ਹਜ਼ਾਰ ਰੁਪਈਆ ਦੇ ਦਿਓ, ਅਸੀਂ ਝੋਨੇ ਨੂੰ ਅੱਗ ਹੀ ਨਹੀਂ ਲਾਉਂਦੇ ਤੇ ਪੈਲੀ ਖਾਲੀ ਛੱਡ ਦਿਆਂਗੇ, ਅਸੀਂ ਝੋਨਾ ਬੀਜਦੇ ਹੀ ਨਹੀਂ ਆ। ਤਾਂ ਉਸ ਟਾਈਮ ਸਰਕਾਰ ਨੇ ਜਿਹੜਾ ਫੂਡ ਸਪਲਾਈ ਦਾ ਡਾਇਰੈਕਟਰ ਸੀ ਉਹ ਸੱਦਿਆ, ਸਾਰੇ ਅਫਸਰਾਂ ਨੂੰ ਫੂਡ ਸਪਲਾਈ ਵਾਲਿਆਂ ਨੂੰ ਸੱਦਿਆ। ਉਹ ਕਹਿੰਦੇ ਝੋਨਾ ਬੰਦ ਕਰਾ ਦਈਏ। ਉਹ ਕਹਿੰਦੇ ਬੰਦ ਨਹੀਂ ਕਰਾਉਣਾ, ਕਹਿੰਦੇ ਭੁੱਖਮਰੀ ਫੈਲ ਜੂ, ਸਾਰਾ ਦੇਸ਼ ਭੁੱਖਾ ਮਰ ਜੂ ਝੋਨੇ ਤੋਂ ਬਿਨਾਂ, ਝੋਨਾ ਬੰਦ ਨਹੀਂ ਕਰਾਉਣਾ। ਉਹ ਕਹਿੰਦੇ ਫਿਰ ਕਿਸਾਨਾਂ ਦਾ ਹੱਲ ਕੀ ਕਰੀਏ? ਉਸੇ ਟਾਈਮ ਹੀ ਇਸੇ ਕੋਰਟ ਨੇ ਫੈਸਲਾ ਕੀਤਾ ਸੀ ਕਿ ਚੌਵੀ ਕੁਆਂਟਲ ਝੋਨਾ ਨਿਕਲਦਾ ਤੇ ਚੌਵੀ ਘੰਟੇ ਚੌਵੀ ਕੁਆਂਟਲ ਦੀ ਪਰਾਲੀ ਨਿਕਲਦੀ ਆ। ਇੱਕ ਕੁਆਂਟਲ ਪਰਾਲੀ ਨੂੰ ਸਾਂਭਣ ਦੀ ਖਾਤਰ ਸੌ ਰੁਪਈਆ ਖਰਚਾ ਆਉਂਦਾ। ਉਹ ਕਹਿੰਦੇ ਪੰਦਰਾਂ ਸੌ ਰੁਪਈਆ ਕੇਂਦਰ ਸਰਕਾਰ ਦੇਊ, ਹਜ਼ਾਰ ਰੁਪਈਆ ਪੰਜਾਬ ਸਰਕਾਰ ਦੇਊ, ਕਿਸਾਨ ਝੋਨੇ ਨੂੰ ਅੱਗ ਨਹੀਂ ਲਾਊਗਾ, ਪਰਾਲੀ ਨੂੰ ਅੱਗ ਨਹੀਂ ਲਾਉਂਦਾ। ਕਿਆ ਦਿੱਤਾ ਕਿਸੇ ਨੇ ਆਪਾਂ ਨੂੰ? ਕਿਸੇ ਨੇ ਨਹੀਂ ਦਿੱਤਾ। ਅੱਜ ਉਹੀ ਕੋਰਟ ਨੇ ਆਪਣੇ ਵਕਤ ਫੈਸਲਾ ਦਿੱਤਾ, ਕਿਉਂਕਿ ਜਿਹੜਾ ਕਾਨੂੰਨ ਤਾਰਨ ਹੈ ਤੁਸੀਂ ਵੇਖਿਆ ਉਹਦੇ ਪੱਟੀ ਬੱਧੀ ਹੁੰਦੀ ਆ, ਜੋ ਥੱਲੇ ਵਾਲੇ ਕਹੀ ਜਾਂਦੇ ਉਹਨਾਂ ਦੀ ਮੰਨੀ ਜਾਂਦੇ ਉਹ।
ਇਹਦੇ ਵਾਸਤੇ ਵੀ ਆਪਾਂ ਨੂੰ ਵੀਰੋ ਦੀ ਲੜਾਈ ਲੜਨੀ ਪਊਗੀ। ਅਸੀਂ ਖੇਤੀ ਯੂਨੀਵਰਸਿਟੀ ਵਾਲਿਆਂ ਦੇ ਨਾਲ ਵੀ ਪਹਿਲਾਂ ਬਹੁਤ
ਦਾਣਾ ਮੰਡੀ ਵਿੱਚ ਪਹੁੰਚੇ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ, ਜ਼ਿਲ੍ਹੇ ਦੇ ਸਤਿਕਾਰਯੋਗ ਆਗੂ, ਸਾਡੇ ਬਲਾਕਾਂ ਦੇ ਪ੍ਰਧਾਨ ਔਰ ਸਾਡੇ ਅਤੀ ਸਤਿਕਾਰਯੋਗ ਇਕਾਈਆਂ ਦੇ ਪ੍ਰਧਾਨ ਤੇ ਪਿੰਡਾਂ ਤੋਂ ਪਹੁੰਚੇ ਦਰਜਾ ਬਦਰਜਾ ਕਿਸਾਨ ਸਾਥੀਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਸਤਿਕਾਰਯੋਗ ਬੁਲਾਰਿਆਂ ਨੇ ਬੜੇ ਲੰਬੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਮੈਨੂੰ ਵੀ ਜਿੰਨੀ ਕੁ ਪ੍ਰਮਾਤਮਾ ਨੇ ਬੁੱਧੀ ਬਖਸ਼ੀ, ਉਹਦੇ ਮੁਤਾਬਕ ਮੈਂ ਵੀ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਕੇ ਅਤੇ ਤੁਹਾਡਾ ਇੱਥੇ ਪਹੁੰਚਿਆ ਹੋਣ ਤੇ ਤੁਹਾਡਾ ਧੰਨਵਾਦ ਕਰਕੇ ਅਤੇ ਜਿਹੜੀ ਅਗਲੀ ਮੁਸੀਬਤ ਹੈ ਜਿਹਦਾ ਸਾਹਮਣਾ ਕਰਨ ਲਈ ਆਪਾਂ ਤਿਆਰ ਬਰ ਤਿਆਰ ਰਹਿਣਾ ਹੈ, ਉਹ ਗੱਲਾਂ ਸਾਂਝੀਆਂ ਕਰਕੇ ਤੁਹਾਡੇ ਤੋਂ ਮਾਫੀ ਲਵਾਂਗਾ। ਸਭ ਤੋਂ ਪਹਿਲਾਂ ਬਹੁਤ ਵੱਡੀ ਗੱਲ ਹੈ ਕਿ ਸਰਕਾਰਾਂ ਕਿਸ ਤਰ੍ਹਾਂ ਕਿਸਾਨ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ। ਕੋਰਟਾਂ ਦੇ ਵਿੱਚ ਕੇਸ ਪਾਏ, ਸਾਡੇ ਜਿਹੜੇ ਬਹੁਤ ਸੀਨੀਅਰ ਐਡਵੋਕੇਟ ਸੀ ਬਾਗੜੀ ਸਾਹਿਬ, ਅਸੀਂ ਕੇਸ ਜਿੱਤੇ, ਉਹਦੀਆਂ ਕਾਪੀਆਂ ਮੁਹੱਈਆ ਹੋਈਆਂ, ਸਰਕਾਰਾਂ ਨੂੰ ਲਾਹਨਤਾਂ ਪਾਈਆਂ। ਪਰਾਲੀ ਦੇ ਮੁੱਦੇ ਤੇ ਸਾਨੂੰ ਉਹਨਾਂ ਨੇ ਸੌ ਰੁਪਇਆ ਕੁਆਂਟਲ ਬੋਨਸ ਦੇਣ ਦੀ ਜਾਂ ਚੌਵੀ ਸੌ ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀਆਂ ਇਹ ਸਰਕਾਰਾਂ ਸੀ, ਜਿਸ ਤਰ੍ਹਾਂ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਇਆ ਫੁਰਰ ਕਰ ਲਿਆ, ਉਵੇਂ ਉਹ ਚੌਵੀ ਸੌ ਦੇ ਕੇ ਵੀ ਕਿੱਲੇ ਦਾ ਰਾਜੀ ਨਹੀਂ ਸੀ। ਉਹਨਾਂ ਨੇ ਵੀ ਲਾਰੇ ਲੱਪੇ ਲਾਏ ਤੇ ਮਜਬੂਰੀ ਦੇ ਵਿੱਚ ਕਿਸੇ ਕਿਸਾਨ ਦਾ ਦਿਲ ਨਹੀਂ ਕਰਦਾ ਕਿ ਅੱਗ ਲਾਉਣ ਨਾਲ ਸਾਨੂੰ ਕਿਹੜਾ ਕੋਈ ਦੀਵਾਲੀ ਦੁਸਹਿਰਾ ਵੀ ਪਟਾਕਿਆਂ ਦਾ ਚਾਅ ਹੈ ਵੀ ਅਸੀਂ ਪਟਾਕੇ ਚੱਲਦੇ ਵੇਖ ਲੈਂਦੇ ਹਾਂ। ਅਸੀਂ ਵੀ ਇਸ ਮੁਲਕ 'ਚ ਰਹਿੰਦੇ ਹਾਂ, ਇੱਥੋਂ ਦਾ ਖਾਂਦੇ ਹਾਂ, ਇੱਥੋਂ ਦਾ ਪਹਿਨਦੇ ਹਾਂ, ਇੱਥੋਂ ਦਾ ਪੀਂਦੇ ਹਾਂ। ਸਾਨੂੰ ਵੀ ਇਹਨਾਂ ਜ਼ਹਿਰਾਂ ਤੋਂ, ਇਹਨਾਂ ਧੂੰਆਂ ਤੋਂ ਡਰ ਲੱਗਦਾ ਹੈ, ਪਰ ਸਾਡੀ ਮਜਬੂਰੀ ਹੈ। ਜਿਹੜਾ ਸ਼ੌਸ਼ ਬਰਨ ਉੱਤੇ ਜਿਹੜੇ ਆਪਾਂ ਉਹ ਕਹਿੰਦੇ ਨੇ ਮਸ਼ੀਨ ਦੇ ਬਾਅਦ ਚ ਆਉਂਦੀ ਵੇਸਟ ਲੈਦ ਜੀ, ਉਹਨੂੰ ਸਾਰੀਆਂ ਸਰਕਾਰਾਂ ਨੇ, ਸੁਪਰੀਮ ਕੋਰਟ ਨੇ ਖੁੱਲ੍ਹ ਦਿੱਤੀ ਹੈ, ਉਹਦਾ ਸਿਰਫ ਛੇ ਪਰਸੈਂਟ ਧੂੰਆਂ ਆਉਂਦਾ। ਅਸੀਂ ਮੰਨਦੇ ਹਾਂ ਜੇ ਅਸੀਂ ਰੀਪਰ ਮਾਰ ਕੇ ਅੱਗ ਲਾਉਣੇ ਆ ਤਾਂ ਅਸੀਂ ਗੁਨਾਹਗਾਰ ਹਾਂ, ਤੇ ਪੰਜ ਚਾਰ ਪਰਸੈਂਟ ਵਾਲਾ ਉਹਨੂੰ ਵੀ ਗੁਨਾਹਗਾਰ ਦੱਸਿਆ ਜਾਵੇ। ਭੱਠੇ ਸਾਰਾ ਸਾਲ ਚਿਮਨੀਆਂ 'ਚ ਮਾੜਾ ਮੂੰਹ ਧੂੰਆਂ ਕੱਢੀ ਜਾਂਦੇ ਆ, ਕੋਈ ਗੁਨਾਹ ਨਹੀਂ। ਨਾਲਿਆਂ ਦੇ ਵਿੱਚ ਪਾਣੀ ਗੰਦਾ ਤੁਰਿਆ ਜਾਂਦਾ ਹੈ, ਦਰਿਆਵਾਂ 'ਚ ਪਾਇਆ ਜਾਂਦਾ, ਕੋਈ ਗੁਨਾਹ ਨਹੀਂ।
ਸਰਕਾਰ ਨੇ ਹੁਣੇ ਤਜਰਬਾ ਦੇਖਿਆ ਕਿਸ ਤਰ੍ਹਾਂ ਸੈਂਟਰ ਨਾਲ ਰਲ ਮਿਲ ਕੇ ਪੰਜਾਬ ਦੇ ਵਿੱਚ ਫਲੱਡ ਲਿਆਂਦੇ ਗਏ ਆ, ਕੋਈ ਮਦਦ ਨਹੀਂ ਕੀਤੀ, ਕੋਈ ਗੁਨਾਹ ਨਹੀਂ। ਮਦਦ ਉੱਥੇ ਕੌਣ ਕਰਨ ਪਹੁੰਚਿਆ, ਕਿਹੜੇ ਲੋਕ ਉੱਥੇ ਗਏ, ਕਿਹਨਾਂ ਨੇ ਉੱਥੇ ਸੇਵਾ ਕੀਤੀ, ਜਿਨ੍ਹਾਂ ਨੂੰ ਪੰਜਾਬ ਦਾ ਦਰਦ ਸੀ, ਜਿਨ੍ਹਾਂ ਨੇ ਦੇਖਿਆ ਕਿ ਚਲੋ ਕੋਈ ਗੱਲ ਨਹੀਂ, ਜੇ ਸਾਡੇ ਕੋਲੇ ਦੋ ਪ੍ਰਸ਼ਾਦੇ ਆ ਤੇ ਅਸੀਂ ਅੱਧਾ ਅੱਧਾ ਕਰਕੇ ਆਪਦੇ ਭਰਾਵਾਂ ਨਾਲ ਸਾਂਝਾ ਕਰਦੇ ਆ। ਸਿੰਗਰ ਵੀਰਾਂ ਨੂੰ ਵੀ ਅਸੀਂ ਪਹਿਲਾਂ ਕਹਿੰਦੇ ਸੀ, ਉਹਨਾਂ ਨੇ ਵੀ ਬੜੀ ਹੱਦੋਂ ਵੱਧ ਯੋਗ ਪਾਇਆ ਔਰ ਬਹੁਤ ਜ਼ਿਆਦਾ ਜਿੰਨੀ ਵੀ ਦੇ ਸਕੇ ਰਾਹਤ ਦਿੱਤੇ। ਇੱਥੇ ਆਪਣੇ ਬਲਜਿੰਦਰ ਸਿੰਘ ਬੈਠੇ ਆ, ਇਹਨਾਂ ਦੇ ਪਿੰਡ ਜਾ ਕੇ ਦੇਖੀਏ ਕਿਸ ਤਰ੍ਹਾਂ ਜਦੋਂ ਕਿਸਾਨ ਦੀ ਸਾਰੀ ਫਸਲ ਚਲੀ ਜਾਂਦੀ ਹੈ, ਕਿੱਡਾ ਵੱਡਾ ਦੁੱਖ ਹੁੰਦਾ ਹੈ। ਪਰ ਵੀ ਉਹ ਕਰਿਆ ਕੁਛ ਨਹੀਂ ਜਾ ਸਕਦਾ ਸੀ। ਆਪਾਂ ਇਹਨਾਂ ਦਾ ਡਟ ਕੇ ਸਾਥ ਦਿੱਤਾ ਹੈ ਤੇ ਹੁਣ ਵੀ ਦੇਣਾ ਹੈ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਕਿਹਾ, ਹਰ ਇੱਕ ਬੰਦੇ ਨੇ ਥੋੜ੍ਹੀ ਥੋੜ੍ਹੀ ਮਦਦ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਬੋਲਿਆ ਪੰਜ ਬੋਰੀਆਂ ਡੀ ਏ ਪੀ ਦੀਆਂ ਮੈਂ ਪ੍ਰਧਾਨ ਸਾਹਿਬ ਨੂੰ ਦੇਊਂਗਾ,
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਸਾਰੀਆਂ ਬਲਾਕ ਪ੍ਰਧਾਨਾਂ ਨੂੰ ਕਹਿੰਦੇ ਆ ਵੀ ਕਿਸੇ ਨਾਲ ਕੋਈ ਜਾਸ਼ੀ ਨਹੀਂ, ਦਾਨ ਵਿੱਚ ਸਮਾਨ ਹੈ, ਜਿੰਨੀ ਕੁ ਵੀ ਕੋਈ ਸੇਵਾ ਕਰ ਸਕਦਾ ਹੋਇਆ ਉਹ ਆਪਣੇ ਇੱਥੇ ਜ਼ਿਲ੍ਹੇ 'ਚ ਨਾਂ ਲਿਖਾ ਦੇਵੇ। ਆਪੋ ਜਿਹੜਾ ਸਮਾਨ ਹੈ ਉਹ ਇਕੱਠਾ ਕਰਕੇ ਪ੍ਰਧਾਨ ਜੀ ਜੀ ਦੀ ਰਹਿਨਮਾਈ ਹੇਠ ਇੱਕ ਦਿਨ ਜਾਵਾਂਗੇ ਤੇ ਜਾ ਕੇ ਜਿੱਥੇ ਆਪਾਂ ਨੂੰ ਹੁਕਮ ਲੱਗੂਗਾ ਆਪਾਂ ਉਹਨਾਂ ਦੇ ਭਰਾਵਾਂ ਦੀ ਮਦਦ ਕਰਾਂਗੇ। ਪਿਛਲੇ ਦਿਨ ਹੋ ਗਏ।